ਆਜੋ ਮਿੱਤਰੋ, ਆਪਣਾ ਅੱਜ ਪੰਪ ਦਿਖਾਨੇ ਆਂ। ਆਹ ਆਪਣੀ ਗੱਡੀ ਆ 14,000 ਲੀਟਰ ਦੀ। ਉਹ ਆਪਣਾ ਟਰਾਂਸਫਾਰਮਰ ਲੱਗਿਆ ਲਾਈਟ ਦੀ ਸੁਵਿਧਾ ਤੋਂ। ਤੇ ਆਹ ਖੇਤ ਵਾਲਿਆਂ ਨੇ ਰੱਖ ਰੱਖੀ ਹੈ ਯੂਰੀਆ ਆਪਦੀ। ਆਹ ਹਲ ਰੱਖ ਰੱਖੇ ਆ ਤੇ ਸਾਰਾ ਸਿਸਟਮ ਰੱਖ ਰੱਖਿਆ ਆਪਦਾ ਇਹਨਾਂ ਨੇ। ਤੇ ਆਹ ਆਪਣੀ ਲੋਕੇਸ਼ਨ ਹੈਗੀ ਹੈ ਦਲੀਆਂ ਵਾਲੀ ਰੋਡ ਤੇ ਨਾਲ HP ਦਾ ਪੰਪ ਆ ਬਾਰਡਰ ਦੇ ਉੱਤੇ। ਤੁਹਾਨੂੰ ਆਪਾਂ ਪੂਰਾ ਪੰਪ ਵੀ ਦਿਖਾਵਾਂਗੇ ਆਪਣਾ। ਤੋ ਆਪਣਾ ਪੂਰਾ ਪੰਪ ਆ ਲੋਕੇਸ਼ਨ ਹੈਗੀ ਆ HP ਦਾ। ਫੁੱਲ ਕੁਆਲਿਟੀ ਆਪਣੀ। ਪੂਰਾ ਪੂਰਾ ਪੰਪ ਆਪਣਾ ਹੈਗਾ। ਇੱਕ ਆਪਣੀ ਗੱਡੀ ਉਹ ਪਿੱਛੇ ਖੜੀ ਹੈ 22,000 ਲੀਟਰ ਦੀ, ਤੇ ਆਪਣਾ ਉਹ ਰਿਹਾ ਬਾਰਡਰ ਸਾਹਮਣੇ, ਜ਼ੂਮ ਕਰਕੇ ਦਿਖਾਵਾਂ, ਉਹ ਰਿਹਾ। ਪਰਲੀ ਸਾਈਡ ਹੈਗਾ ਰਾਜਸਥਾਨ ਤੇ ਉਰਲੀ ਸਾਈਡ ਹੈਗਾ ਪੰਜਾਬ। ਤੇ ਆਹ ਆਪਣਾ ਇੱਥੇ ਠੇਕਾ ਵੀ ਹੈ, ਲੋਕ ਇੰਜੋਏ ਕਰ ਰਹੇ ਆ, ਸ਼ਾਮ ਦਾ ਟਾਈਮ ਆ, ਇੰਜੋਏ ਪਾਰਟੀ ਚੱਲ ਰਹੀ ਆ। ਇਹ ਸੜਕ ਆਪਣੀ, वो सामने जहाँ दरख्त है ना, वो बॉर्डर है पंजाब और राजस्थान का। ये अपना पंप है गया, तो इधर अपने टैंक है जहाँ पर डीजल और पेट्रोल खाली होता है। ਆਪਣੇ ਪੰਜਾਬ 'ਚ ਰੇਟ ਤੁਹਾਨੂੰ ਦਿਖਾਉਣਾ, ਡੀਜ਼ਲ ਦਾ ਰੇਟ ਕੀ ਆ। ਆਹ ਆਪਣੇ ਡੀਜ਼ਲ ਦਾ ਰੇਟ ਆ 88 ਰੁਪਏ 12 ਪੈਸੇ। ਤੇ ਉਹ ਆਪਣੀ 22,000 ਲੀਟਰ ਦੀ ਗੱਡੀ ਆ। ਤੇ ਪੈਟਰੋਲ ਦਾ ਰੇਟ 98 ਰੁਪਏ 32 ਪੈਸੇ ਪੈਟਰੋਲ ਦਾ ਰੇਟ ਆ। ਤੇ ਆਪਣਾ ਆਫਿਸ ਹੈਗਾ ਤੇ ਆਪਣਾ ਆਟੋਮੇਸ਼ਨ ਵੀ ਦਿਖਾਉਂਦੇ ਆ ਤੁਹਾਨੂੰ। ਆਹ ਆਪਣਾ ਪਾਰਕ ਹੈਗਾ, ਉਹ ਆਪਣਾ ਆਟੋਮੇਸ਼ਨ ਹੈ ਜਿਹੜਾ ਟੈਂਕ ਦੱਸਦਾ, ਸਾਰੀ ਕੁਆਲਿਟੀ ਦੱਸਦਾ, ਕਿੰਨਾ ਡੀਜ਼ਲ ਪਿਆ, ਕਿੰਨਾ ਕੀ ਕੁਛ ਪਿਆ, ਨਾਲ ਦੇ ਨਾਲ ਲਾਈਵ ਆਈ ਜਾਂਦਾ। ਆਪਣਾ ਕੋਈ ਸੋਲਰ ਆ ਰਿਹਾ 7 ਕਿਲੋਵਾਟ ਦਾ ਤੇ ਆਹ ਸੋਲਰ ਆ, ਤੇ ਉੱਤੇ ਸੋਲਰ ਲੱਗਿਆ 3 ਕਿਲੋਵਾਟ ਦਾ, 10 ਕਿਲੋਵਾਟ ਦਾ ਟੋਟਲ ਸੋਲਰ ਆਪਣੇ। ਉਹ ਆਪਣਾ ਜਨਰੇਟਰ ਪਿਆ, ਲਾਈਟ ਜਾੜੇ ਕਈ ਵਾਰੀ ਜਨਰੇਟਰ ਵੀ ਚਲਾਉਣਾ ਪੈਂਦਾ। ਤੇ ਆਸੇ ਪਾਸੇ ਵੇਖੋ, ਹਰਿਆਲੀ ਦੇਖੋ, ਆ ਗਈ ਪੰਜਾਬ, ਪੰਜਾਬ ਦੇ ਖੇਤਾਂ ਦੀ ਹਰਿਆਲੀ ਦੇਖੋ ਸਾਰਾ, ਜਿੱਥੋਂ ਤੱਕ ਨਿਗਾਹ ਜਾਂਦੀ ਹੈ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ।
ਉਹ ਕਿੱਥੇ ਕੋਠੀ ਜਿਹੀ ਬਣਾ ਰੱਖੀ, ਝੁੱਗੀ ਬਣਾ ਰੱਖੀ ਆ, ਬੰਦੇ ਰਹਿੰਦੇ ਉਹ 'ਚ। ਉਹ ਕਰਦੇ ਆਪਦੇ ਬਾਗ ਦੀ ਰਾਖੀ ਵੀ ਕੋਈ ਕਿੰਨੂ ਨਾ ਲੈ ਜੇ ਤੋੜ ਕੇ। ਆ ਆਪਣਾ ਬਾਥਰੂਮ। ਹਾਂ, ਠੀਕ ਹੈ। ਲਾਈਕ, ਸ਼ੇਅਰ, ਕਮੈਂਟ ਤੇ।